ਆਪਣਾ ਫਰਜ਼ੰਦ ਕਹਿੰਦਾ, "ਡੈਡਾ, ਮੈਂ ਖਾਦ ਦਾ ਛੱਟਾ ਦਿੰਨਾ ਆ ਤੇ ਤੁਸੀਂ ਢਿੰਜਣ ਦਾ ਦੇ ਦਿਓ ਛੱਟਾ।" ਡਾਇਆ ਦਾ ਛੱਟਾ ਦੇਣ ਡਿਆ। ਦੇ ਤਾ ਸਾਰੇ ਛੱਟਾ? ਸਾਰੇ ਦੇ ਹੋ ਗਿਆ? ਫਿਨਿਸ਼ ਕਰ ਦਿਓ ਜਲਦੀ। ਜ਼ੋਰ ਦੇਣੀ ਬਾਂਹ ਘੁਮਾਓ, ਜ਼ੋਰ ਦੇਣੀ। ਜ਼ੋਰ ਦੇਣੀ ਬਾਂਹ ਘੁਮਾਓ। ਰਾਤ ਦਾ ਮੀਂਹ ਪਿਆ ਸੀਗਾ ਤੇ ਗਿੱਲ ਸੀਗੀ ਤੇ 2-2.5 ਕਨਾਲ ਆਪਾਂ ਥਾਂ ਢਿੰਜਣ ਦਾ ਬੀਜਤਾ। ਉੱਪਰੋਂ ਉੱਪਰੋਂ ਲੱਗਦਾ ਸੁੱਕਾ ਆ, ਪਰ ਥੱਲੋਂ ਗਿੱਲ ਨਿਕਲ ਆਉਂਦੀ। ਘੁੰਮ ਜਾ, ਘੁੰਮ ਜਾ, ਦੂਜੇ ਖੇਤ 'ਚ ਨਹੀਂ ਜਾਣਾ। ਸ਼ਾਬਾਸ਼। ਆਹ ਵਾਲੀ ਸਪੇਸ ਬਹੁਤ ਘੱਟ ਸੀ ਟਾਇਰ ਤੇ ਸਪਿੰਡਲ ਦੇ ਹੈੱਡ 'ਚ। ਇਹ ਫਿਰ ਆਪਾਂ ਰਿਮ ਹੁਣ ਪੁੱਠੇ ਕਰਕੇ ਚਾੜ੍ਹਤੇ, ਯਾਨੀ ਕਿ ਟਾਇਰ ਘੁਮਾ ਤਾ। ਜਿਹੜਾ ਬਾਹਰਲਾ ਪਾਸਾ ਸੀ ਅੰਦਰ ਕਰਤਾ, ਅੰਦਰਲਾ ਪਾਸਾ ਬਾਹਰ। ਤੇ ਉਹਦੇ ਨਾਲ ਕਾਫੀ ਜਗ੍ਹਾ ਹੋ ਗਈ ਇਹਦੇ ਵਿੱਚ। ਏਦਾਂ ਹੀ ਆਹ ਵਾਲਾ ਜਿਹੜਾ ਐਂਡ ਸੀ, ਇਹ ਨਾਲ ਲੱਗਦਾ ਸੀ, ਮਾੜਾ ਜਿਹਾ ਸੂਤਕ ਦਾ ਫਰਕ ਸੀ, ਤੇ ਹੁਣ ਕਾਫੀ ਜਗ੍ਹਾ ਇਹਦੇ ਵਿੱਚ। ਇੱਧਰ ਨੂੰ ਦੇਖੋ।
ਇੱਧਰ ਦੇਖੋ। ਅਰੇ ਹੱਥ ਇੱਧਰਲਾ ਹੱਥ ਸਿੱਧਾ ਕਰ, ਇੱਧਰਲਾ ਹੱਥ ਇੱਦਾਂ ਕਰ। ਇਕੱਠਾ ਜਿਹਾ ਕਰ ਦੇ, ਇੱਦਾਂ ਸਿੱਧਾ ਖੜਾ ਹੋ। ਲਾਈਟ ਹੀ ਚਲ ਗਈ ਖਰੇ।
ਡਰ ਲੱਗਦਾ ਮੇਰੇ ਪੁੱਤ ਨੂੰ। ਚਲੋ ਸਰ ਮੁੰਡੇ ਗੇੜਾ ਕੱਢੇਗੀ ਤਦ ਤੱਕ।
ਚੱਲ।
ਮੇਰੀ ਬੁੰਗੜੀ।
ਉਡਾ ਦੇ ਇਹਨੂੰ, ਇੱਦਾਂ ਕਰ ਦੇ, ਇੱਦਾਂ ਕਰ ਦੇ। ਵਾਓ। ਤਿਆਰੀ ਹੋ ਰਹੀ ਹੈ ਮੇਲੇ ਦੀ। ਕੱਲ੍ਹ ਨੂੰ ਚਾਲੇ ਪਾਉਣੇ ਆਪਾਂ ਬਾਬਿਆਂ ਦੇ। ਪਾਣੀ ਵੀ ਲੱਦ ਲਿਆ, ਆਟਾ ਵੀ ਲੱਦ ਲਿਆ, ਰੂਹ ਅਫਜ਼ਾ ਵੀ ਲੱਦ ਲਿਆ। ਮੁੰਡਿਆਂ 'ਚ ਪੂਰੀ ਸ਼ਰਧਾ ਤੇ ਸੌਦੇ ਸਾਰੇ ਲੱਦ ਹੋ ਗਏ। ਆਪਣੇ ਡਿਸਪੋਜ਼ਲ ਰਹਿ ਗਏ ਹੈ ਨਾ। ਆਹ ਮੁੰਡਾ ਆਪਾਂ ਸੱਦਿਆ, ਕਿਰਨ ਪੋਲੜ ਦਾ ਭਰਾ, ਦੇਖੇ ਕਰੀਂ ਹੈਲੋ। ਇਹ ਕਿਰਨ ਪੋਲੜ ਦਾ ਭਰਾ ਮੁੰਡਾ ਸਪੈਸ਼ਲ ਆਇਆ ਬਾਬੇ ਦੇ ਮੇਲੇ ਤੇ। ਸੇਵਾ ਕਰਨ ਦੀ ਪੂਰੀ ਸ਼ਰਧਾ ਮੁੰਡੇ 'ਚ।
ਭਾਈ ਇੱਦਾਂ ਕਰ ਦੇ।
ਨਹੀਂ, ਹੁਣ 20 ਕਿੱਲੋ ਹੀ ਆ ਨਾ, ਬਸ ਠੀਕ ਹੈ ਫਿਰ, ਡਨ ਹੈ ਆਪਣਾ।
20 ਦੇ ਕਰਾ ਲਾਂ।
ਹੁਣ ਹੋ ਗਿਆ ਸਾਰਾ ਸੌਦਾ?
ਬਸ
ਹੁਣ ਫੇਰ ਉੱਧਰ ਜਾਵਾਂਗੇ ਅਸੀਂ।
ਨਹੀਂ, ਨਹੀਂ, ਇੱਥੇ ਹੀ ਰਕਸ਼ਾ ਲਿਆਉਣਾ।
ਹੈਂ?
ਡਾਰਕ ਹੋ ਜਾਣਾ ਹੋਰ।
ਸੇਵਾ ਤਾਂ ਇੱਦਾਂ ਹੀ ਹੋਣੀ ਆ।
ਆਹੋ, ਚਲੋ ਇੱਦਾਂ।
ਕੈਪਰੀਆਂ ਪਾ ਕੇ।
ਚਿੱਟੇ ਕੁੜਤੇ ਨਾ ਪਾਵਾਂਗੇ।
ਚਿੱਟੇ ਕੁੜਤੇ ਪਜਾਮੇ ਪਾ ਕੇ ਸੇਵਾ ਨਹੀਂ ਹੋਣੀ, ਸੇਵਾ ਕੈਪਰੀਆਂ 'ਚ ਹੀ ਹੋਣੀ ਆ।
ਚਿੱਟਾ ਕੁੜਤਾ ਪਾਇਆ ਵੀ ਨਹੀਂ, 3-4 ਸਾਲ ਹੋ ਗਏ ਸੰਤਾਂ ਨੇ, ਨਹੀਂ ਪਾਇਆ। ਮੌਕਾ ਹੀ ਨਹੀਂ ਮਿਲਦਾ ਜਾ ਕੇ ਪਾਉਣ ਦਾ ਘਰੇ।
ਕੈਪਰੀ ਪਾ ਕੇ ਤੇ ਮੋਢੇ ਤੇ ਪਰਨਾ, ਮੇਰੀ ਗੱਲ ਸੁਣ, ਕੈਪਰੀਆਂ ਪਾ ਕੇ ਤੇ ਮੋਢੇ ਤੇ ਪਰਨਾ ਰੱਖ ਕੇ ਫੇਰ ਸੇਵਾ ਹੋਣੀ ਆ।
ਜਿਹੜਾ ਘਰ ਨੂੰ ਨਹਾਉਣ ਮੁੜ ਕੇ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾਦਾਰਾਂ ਨੇ ਚਾਲੇ ਪਾ ਲਏ ਆ।